ਹਾਂਜੀ ਭਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਪਿਆਰੀ ਕਥਾ ਬਾਰੇ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਸਜਿਆ ਹੁੰਦਾ ਹੈ ਤੇ ਰਾਗੀ ਸਿੰਘ ਉੱਥੇ ਕੀਰਤਨ ਗਾਉਣ ਕਰ ਰਹੇ ਹੁੰਦੇ ਹਨ। ਕੀਰਤਨ ਕਰਨ ਤੋਂ ਬਾਅਦ ਉੱਥੇ ਜੋ ਸਿੱਖ ਸੰਗਤ ਆਈ ਹੁੰਦੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ, ਉਹਨਾਂ ਨੂੰ ਉਪਦੇਸ਼ ਦੇਣ ਦੇ ਲਈ ਰਾਗੀ ਸਿੰਘ ਰਾਜੇ ਗੋਪੀ ਚੰਦ ਦੀ ਕਥਾ ਸੁਣਾਉਣ ਲੱਗ ਜਾਂਦੇ ਹਨ। ਕਥਾ ਸੁਣਾਉਣ ਦੇ ਸਮੇਂ ਇੱਕ ਉੱਥੇ ਸਿੰਘ ਆ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਉਹ ਤਰਕ ਕਰਦਾ ਹੈ ਕਿ ਤੁਹਾਡੇ ਰਾਗੀ ਸਿੰਘਾਂ ਨੇ ਗੁਰਮਤਿ ਦੀ ਉਲੰਘਣਾ ਕੀਤੀ ਹੈ, ਉਹਨਾਂ ਨੇ ਰਾਜੇ ਗੋਪੀ ਚੰਦ ਦੀ ਕਥਾ ਹੀ ਕਿਉਂ ਸੁਣਾਈ? ਸੁਣਾਉਣ ਨੂੰ ਤਾਂ ਹੋਰ ਵੀ ਬਹੁਤ ਕੁਝ ਸੀ। ਇਸ ਤੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅੰਦਾਜ਼ਾ ਲਗਾ ਲਿਆ ਸੀ, ਜਾਣ ਲਿਆ ਸੀ ਕਿ ਜਿਹੜਾ ਇਹ ਸਿੰਘ ਹੈ ਉਹ ਤਰਕ ਦੀ ਨੀਤੀ ਵਾਲਾ ਹੈ, ਉਸ ਦਾ ਹਜੇ ਗੁਰੂ ਉੱਪਰ ਵਿਸ਼ਵਾਸ ਕਾਇਮ ਨਹੀਂ ਹੋਇਆ। ਕਿ ਕਈ ਵਾਰ ਸੰਗਤ ਨੂੰ ਉਪਦੇਸ਼ ਦੇਣ ਦੇ ਲਈ ਕਿਸੇ ਮਹਾਨ ਆਤਮਾ ਜਾਂ ਕਿਸੇ ਮਹਾਨ ਸ਼ਰਧਾਲੂ ਰਾਜੇ ਦੀ ਉਪਦੇਸ਼ ਦੇਣੇ ਪੈ ਜਾਂਦੇ ਹਨ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਭਾਈ, ਪਹਿਰੇਦਾਰਾਂ ਨੂੰ ਕਹਿ ਦਿਓ ਇਸ ਸਿੰਘ ਨੂੰ ਅੱਜ ਘਰੇ ਨਹੀਂ ਜਾਣਾ, ਇਸ ਨੂੰ ਸਿੱਖਿਆ ਦੇਣੀ ਜ਼ਰੂਰੀ ਹੈ ਜੋ ਇਹ ਵਾਰ-ਵਾਰ ਤਰਕ ਕਰਦਾ ਹੈ। ਸਿੰਘ ਨੂੰ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਾ ਬਚਨ ਮੰਨ ਲਿਆ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਅਸੀਂ ਰਬਾਬੀਆਂ ਨੂੰ ਕਹਿ ਦੇਵਾਂਗੇ ਕਿ ਉਹ ਅੱਗੇ ਤੋਂ ਰਾਜੇ ਗੋਪੀ ਚੰਦ ਦਾ ਦ੍ਰਿਸ਼ਟਾਂਤ ਨਾ ਕਰਨ, ਉਹਨਾਂ ਦੀ ਕਥਾ ਨਾ ਸੁਣਾਉਣ। ਹੁਣ ਇਹ ਸੁਣਨ ਤੋਂ ਬਾਅਦ ਉਹ ਸਿੰਘ ਨੂੰ ਥੋੜ੍ਹਾ ਜਿਹਾ ਹੰਕਾਰ ਆ ਗਿਆ ਸੀ, ਹਉਮੈ ਆ ਗਈ ਸੀ ਕਿ ਗੁਰੂ ਨੇ ਅੱਜ ਮੇਰੀ ਇੱਕ ਗੱਲ ਮੰਨੀ ਹੈ, ਕੱਲ੍ਹ ਨੂੰ ਸਾਰੀਆਂ ਗੱਲਾਂ ਮੰਨੇਗਾ। ਫੇਰ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿਪਾਹੀਆਂ ਨੂੰ ਕਹਿੰਦੇ ਹਨ ਕਿ ਭਾਈ ਇਸ ਨੂੰ ਜਾਣ ਨਹੀਂ ਦੇਣਾ, ਤੇ ਉਸ ਸਿੰਘ ਨੂੰ ਕਹਿੰਦੇ ਹਨ ਕਿ ਤੁਸੀਂ ਭਾਈ ਇੱਥੇ ਹੀ ਰਹਿਣਾ ਹੈ। ਹੁਣ ਇੱਕ ਦਿਨ ਬੀਤਦਾ ਹੈ ਤੇ ਦੂਜੇ ਦਿਨ ਇਸ ਨੂੰ ਆਪਣੇ ਬੱਚਿਆਂ ਦੀ ਯਾਦ ਆਉਂਦੀ ਹੈ। ਇਹ ਉਹ ਦਿਨ ਵੀ ਕੱਟ ਲੈਂਦਾ ਹੈ। ਫਿਰ ਅਗਲੇ ਦਿਨ ਇਸ ਨੂੰ ਹੋਰ ਜ਼ਿਆਦਾ ਯਾਦ ਆਉਂਦੀ ਹੈ, ਉਹ ਵੀ ਔਖਾ ਸੌਖਾ ਕੱਟ ਲੈਂਦਾ ਹੈ। ਫਿਰ ਇਸ ਨੂੰ ਤੀਸਰੇ ਦਿਨ ਆਪਣੇ ਬਾਲ ਬੱਚੇ ਦੀ ਯਾਦ ਆਉਂਦੀ ਹੈ, ਆਪਣੀ ਮਾਤਾ ਦੀ ਯਾਦ ਆਉਂਦੀ ਹੈ ਤੇ ਉਹ ਸੋਚਦਾ ਹੈ ਕਿ ਮਾਤਾ ਮੇਰੇ ਬਾਰੇ ਕੀ ਸੋਚਦੀ ਹੋਵੇਗੀ। ਕਬੀਲਦਾਰੀ ਦੇ 100 ਧੰਦੇ ਹਨ, ਹਾਲੇ ਤੱਕ ਮੁੜਿਆ ਨਹੀਂ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਿੰਘ ਨੂੰ ਆਪਣੇ ਕੋਲ ਬੁਲਾ ਲਿਆ। ਜਦੋਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਕਿ ਇਹ ਤਾਂ ਘਰੇ ਜਾਣ ਦੀ ਜਿੱਦ ਕਰ ਰਿਹਾ ਹੈ ਤੇ ਇਹ ਰੋਣ ਲੱਗ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖ ਕਹਿੰਦੇ ਹਨ ਕਿ ਇਸ ਦੇ ਤਾਂ ਘਰ ਜਾਣ ਦੀ ਤੜਫਣਾ ਲੱਗੀ ਹੋਈ ਹੈ ਤੇ ਜਿੰਨਾ ਚਿਰ ਤੁਸੀਂ ਸਾਨੂੰ ਹੁਕਮ ਨਹੀਂ ਦਿੰਦੇ, ਅਸੀਂ ਇਸ ਨੂੰ ਕਿਸ ਤਰ੍ਹਾਂ ਘਰ ਜਾਣ ਦੇ ਸਕਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਸਿੱਖ ਨੂੰ ਆਪਣੇ ਕੋਲ ਬੁਲਾਉਂਦੇ ਹਨ ਤੇ ਕਹਿੰਦੇ ਹਨ ਕਿ ਭਾਈ, ਜਿਸ ਗੋਪੀ ਚੰਦ ਰਾਜੇ ਦੀ ਕਥਾ ਉੱਤੇ ਤੂੰ ਤਰਕ ਕੀਤਾ ਸੀ, ਅਸਲ ਵਿੱਚ ਤੂੰ ਉਸ ਦੇ ਜੀਵਨ ਉੱਤੇ ਗੌਰ ਕਰੀਂ। ਜਦੋਂ ਰਾਗੀ ਸਿੰਘ ਉਸ ਦੀ ਕਥਾ ਸੁਣਾ ਰਹੇ ਸਨ ਤਾਂ ਤੁਸੀਂ ਉਹਨਾਂ ਦੀ ਕਥਾ ਉੱਤੇ ਗੌਰ ਨਹੀਂ ਕੀਤਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।